ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗਿੱਲ ਦੇ ਵਿੱਚ, ਤੇ ਗਿੱਲ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਆਖਰੀ ਪਿੰਡ ਰਹਿ ਗਿਆ ਮਿੱਤਰੋ। ਇਹ ਤੋਂ ਗਾਂਹ ਹੱਦ ਆ ਜਿਹੜੀ ਉਹ ਮੋਗੇ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਆ। ਮੋਗੇ ਜ਼ਿਲ੍ਹੇ ਦੇ ਪਿੰਡ ਆ ਜਾਂਦੇ ਆ। ਮਾਲਾ ਕਲਾਂ ਪਿੰਡ ਇਸ ਪਿੰਡ ਦਾ ਗਵੰਡੀ ਪਿੰਡ ਆ, ਧੂੜਕੋਟ ਇਸ ਪਿੰਡ ਦਾ ਗਵੰਡੀ ਪਿੰਡ ਆ, ਤੇ ਗਿੱਲ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੋਂ ਇੱਕ ਬਹੁਤ ਚੰਗੇ ਘਰਾਣੇ ਦੀ ਮੈਂ ਦੀ ਵੀਡੀਓ ਫਿਲਮਾ ਰਿਹਾ ਵਾਂ ਮਿੱਤਰੋ। ਮੈਂ ਉਹਦੇ ਬਾਰੇ ਜਾਣਕਾਰੀ ਲੈ ਕੇ ਦਿੰਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਬਹੁਤ ਵਧੀਆ ਬਾਈ।
ਠੀਕ ਆ ਬਾਈ, ਇੱਕ ਵਾਰੀ ਨਾਮ ਦੱਸਦੀ ਆਪਣਾ।
ਮੇਰਾ ਨਾਮ ਲੱਭੀ ਆ ਬਾਈ।
ਲੱਭੀ।
ਹੂੰ।
ਅੱਛਾ ਲੱਭੀ ਬਈ, ਮੱਝ ਤਾਂ ਤੇਰੀ, ਤੂੰ ਤਾਂ ਵਪਾਰ ਕਰਦਾ ਤੇ ਮੈਂ ਤੇਰੇ ਚਾਚੇ ਦੀ ਐ ਹਨਾ?
ਹਾਂਜੀ ਹਾਂਜੀ, ਘਰ ਦੇ।
ਘਰੇ ਤੂੰ ਮਨਵਾ ਰਿਹਾ ਆਪਾਂ ਹਨਾ?
ਹਾਂਜੀ ਹਾਂਜੀ।
ਹਾਂ ਬਾਈ, ਇਹ ਲਿਆਂਦੀ ਨੀ ਗੀ, ਇਹ ਬਾਈ ਦੇ ਚਾਚੇ ਦੀ ਮੈਂ ਆ। ਤੂੰ ਇਹ ਪਹਿਲਾਂ ਦੱਸ ਦੇਵਾਂ ਵੀ ਤੁਸੀਂ ਕਹੋ ਵੀ ਖਰੇ ਲਿਆ ਕੇ ਬੰਨੀ ਹੋਈ, ਨਹੀਂ ਇਹ ਗੱਲ ਨੀ ਗੀ, ਕਿਉਂਕਿ ਬਹੁਤ ਚੰਗੀ ਮੈਂ ਆ। ਕਿੰਨੇ ਦਿਨ ਪਏ ਵੀਰੇ ਇਹਦੇ ਹਜੇ ਬਾਈ?
ਇਹਦੇ ਬਾਈ ਦੂਜਾ ਤੇਈ ਤਰੀਕ ਨੂੰ ਦਿਨ ਪੂਰੇ ਆ।
ਤੇਈ ਤਰੀਕ ਨੂੰ ਦਿਨ ਪੂਰੇ ਆ ਹੈ।
ਹਾਂ,
ਅੱਛਾ ਵੀਰੇ ਲੱਭੀ ਬਾਈ, ਕਿੰਨਾ ਕੁ ਦੁੱਧ ਦਾ ਦੇ ਦਿੰਦੀ ਹੈ?
ਦੁੱਧ ਦੇ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦਿੰਦੀ ਆ।
ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇ ਦਿੰਦੀ ਹੈ।
ਹਾਂ,
ਸੂਆ ਐਤਕੀ ਕਿੰਨਵਾਂ ਸੂੰਦੀ ਆ ਬਾਈ ਇਹ?
ਸੂਆ ਤੀਜਾ ਬਾਈ ਆ।
ਠੀਕ ਆ, ਦਿਨ ਕਿੰਨੇ ਲੈ ਜੂਗੀ ਲੱਭੀ ਵੀਰੇ ਅਜੇ
ਦਿਨ ਤੇਈ ਦਾ ਤਿੰਨ ਦਿਨ ਤਾਂ ਊਂ ਹੀ ਪਏ ਆ ਬਾਈ ਅੱਜ।
ਗਿਣਤੀ 'ਚ ਪੂਰੇ ਹੋਣ ਦੇ? ਤੇਈ ਤਰੀਕ ਨੂੰ ਦਿਨ ਪੂਰੇ ਆ।
ਹਾਂ, ਕੋਈ ਦੋ ਦੋ ਤਿੰਨ ਦਿਨ ਉੱਤੇ, ਦੋ ਦਿਨ ਵੀ ਉੱਤੇ ਲੈ ਜਾ ਸਕਦੀ, ਤਿੰਨ ਵੀ ਲਿਆ।
ਹਾਂ, ਪੰਜਾਂ ਕੁ ਦਿਨਾਂ ਦੀ ਕੱਢ ਜੂਗੀ, ਪੰਜ ਛੇ ਦਿਨ ਹਨਾ।
ਹਾਂ ਹਾਂ
ਅੱਛਾ ਵੀਰੇ, ਜੇ ਕੋਈ ਵੀ ਮੰਨ ਲਾ ਜਿਵੇਂ ਹੁਣ ਲਊਗਾ ਚੋ ਕੇ ਲੈ। ਅੱਛਾ ਲੱਭੀ ਵੀਰੇ, ਜੇ ਕੋਈ ਚੋ ਕੇ ਜਾਣੀ ਚਾਹੁੰਦਾ ਹੋਵੇ ਚੋ ਕੇ ਵੀ ਜਾ ਸਕਦਾ?
ਹਾਂ ਬਾਈ, ਹਾਂ। ਜਾਂ ਕੋਈ ਜੇ ਰੇਟ ਬਾਈ ਇਹਦਾ ਇੱਕ ਤੀਹ ਆ, ਮਾਨ ਤਾਨ ਕਰ ਦਿਆਂਗੇ।
ਠੀਕ ਆ ਵੀਰੇ। ਅੱਛਾ ਰੇਟ ਕੀ ਰਹੂਗਾ ਬਾਈ? ਇੱਕ ਤੀਆ ਲਾੜ ਪਿਆ ਰਹਿੰਦੇ ਵਿੱਚੋਂ ਬਾਈ। ਠੀਕ ਆ ਬਈ। ਲੈ ਵੀ ਮਿੱਤਰੋ, ਵੱਡੀ ਪਾਲੀ ਸੰਭੀ ਮੈਂ, ਕੱਦ ਬਾਡੀ ਵਾਲੀ, ਪਿੱਛਾ ਵੇਖੋ ਮੈਂ ਦਾ ਕਮਾਲ ਦਾ, ਬਹੁਤ ਭਾਰਾ ਪਿੱਛਾ ਕਰਮ ਵਾਲੀ ਦਾ, ਦੇਖੋ ਤੁਸੀਂ ਕਰਾਂ ਦੀ। ਤੇ
ਬਾਕੀ ਸੂ ਕੇ ਸੱਤ ਅੱਠ ਮਹੀਨਿਆਂ ਬਣ ਕੇ ਮੈਂ ਮਿਲ ਜਾਂਦੀ ਆ ਸੂਣ ਤੋਂ ਬਾਅਦ।
ਠੀਕ ਆ ਬਾਈ, ਠੀਕ ਆ। ਵੇਖੋ ਲੇਵੇ ਲੂਵੇ ਦੀ ਤਿਆਰੀ ਕਰਮ ਵਾਲੀ ਦੀ ਮਿੱਤਰੋ, ਆਰਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਤੇ ਖਾਸ ਐ, ਟਿਕਾਣੇ ਵਾਲਾ ਤੀਰ ਆ ਜਾਵਾਂ ਮਿੱਤਰੋ।
ਹਾਂ,
ਤੇ ਲੱਭੀ ਬਾਈ ਨੰਬਰ ਸਾਂਝਾ ਕਰ ਦਈਏ ਵੀਰੇ ਦਾ ਜੀ।
ਨੰਬਰ ਚੁਰਾਨਵੇਂ ਇੱਕ ਉਨਾਸੀ ਅਠਵੰਜਾ ਚਾਰ ਬਾਨਵੇਂ
ਚੁਰਾਨਵੇਂ ਇੱਕ ਉਨਾਸੀ ਅਠਵੰਜਾ ਚਾਰ ਬਾਨਵੇਂ।
ਚਾਰ ਬਾਨਵੇਂ। ਹਾਂ।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਗਿੱਲਾ, ਜ਼ਿਲ੍ਹਾ ਫਿਰੋਜ਼ਪੁਰ।